ਮੱਖਣੀ ਬਣ ਗਈ। ਇਕੱਠੀ ਹੋ ਗਈ ਹੈ ਨਾ।
ਥੱਲੇ ਉੱਤਰ ਪੁੱਤ। ਆਏ ਹੁਣ ਨਹੀਂ ਚੱਲਣੀ, ਬੰਦ ਹੋ ਗਈ, ਬੰਦ ਹੋ ਗਈ, ਬੰਦ ਹੋ ਗਈ।
ਆ ਬਸ ਹੁਣ ਨਹੀਂ ਕਰਨੀ, ਹੁਣ ਨਹੀਂ ਕਰਨੀ, ਬੰਦ ਹੋ ਗਈ।
ਉਹ ਮੱਖਣੀ ਲੈ ਲੈ, ਦਾਦੀ ਕੋਲੋਂ ਮੱਖਣੀ ਲੈ ਲੈ, ਖਾ ਲਾ ਉਹਦੇ, ਹੋਰ ਖਾ ਲਾ, ਹੋਰ ਖਾ ਲਾ।
ਆ ਲੈ, ਬੰਦ ਹੋ ਗਈ। ਆ ਮੱਖਣੀ ਖਾਈ ਦੇ, ਮੱਖਣੀ ਖਾਣੀ, ਮੱਖਣੀ ਖਾਣੀ ਆ ਮੇਰੇ ਪੁੱਤ ਨੇ ਮੱਖਣੀ ਖਾਣੀ ਆ। ਦੇ ਮੱਖਣੀ, ਆ ਦੇ ਮੱਖਣੀ ਖਾਈ, ਮੱਖਣੀ ਖਾਈ। ਆਏ ਖਾਣੀ ਆ ਮੇਰੇ ਪੁੱਤ ਨੇ। ਕੱਢ ਲੈਂਦੇ ਮੈਨੂੰ ਮਾੜਾ ਜਿਹਾ। ਲੈ,
ਕੀ ਆ?
ਕੀ ਆ ਇਹ? ਕੀ ਆ ਇਹ? ਕੀ ਆ? ਸਾਰਾ ਨਹੀਂ ਧੋ ਲੈਣ ਦੇ, ਆਹ ਧੋ ਲਈ।
ਹੋਰ ਚਲਾਉਣੀ ਆ।
ਖਾਣੀ ਆ? ਲੈ, ਕਿ ਭਾ ਮੈਂ ਬੈਠਾ ਆ, ਕਿ ਭਾ ਮੈਂ ਬੈਠਾ ਆ, ਕਹਿ ਕਿ ਭਾ ਮੈਂ ਬੈਠਾ ਆ,
ਲੈ ਡੈਗ ਜਾਣਾ ਤੂੰ ਓਏ। ਬਾਏ ਕਰੀ ਇੱਧਰ, ਬਾਏ ਕਰੀ, ਬਾਏ ਕਰ ਦੇ। ਲੱਗਾ ਡਿੱਗਣ ਤੂੰ, ਲੱਗਾ ਡਿੱਗਣ, ਲੱਗਾ ਡਿੱਗਣ। ਹਾਏ ਤੂੰ ਡੈਗ ਜਾਣਾ ਨਹੀਂ, ਦਾਦਾ ਨਹੀਂ ਤੂੰ ਹੱਸਦਾ ਦੇ।
ਕਿ ਭਾ ਮੈਂ ਬੈਠਾ ਆ,
ਉਹ ਦੇ ਭਾ ਦੇ ਏਦਾਂ ਤੈਨੂੰ, ਉਹ ਦੇ।
ਕਿ ਭਾ ਨੂੰ ਝਾਤ ਕਰ ਦੇ, ਕਿ ਭਾ ਜਾ।
ਭੰਗੜਾ ਪਾ ਦੇ ਹੁਣ, ਭੰਗੜਾ ਪਾ ਦੇ। ਕੌਣ ਆ ਉਹ? ਕੌਣ ਆ ਉਹ? ਕੌਣ ਆ? ਦੇ
ਉਹ ਮੈਂ ਕਿਹਾ ਲੈ ਲੈ ਲੈ।
ਇਹ ਤੂੰ ਡਿੱਗ ਜਾਣਾ। ਹਾਏ, ਦੇਖ ਕੀ ਕਰਦਾ, ਗੋਲ ਘੁੰਮਦਾ ਦੇ, ਡਰਦਾ ਨਹੀਂ।
ਆ ਡੱਬਾ।
ਮਾਰੀ ਇੱਕ, ਦੇਖ ਭੱਜ ਜਾਂਦਾ ਉੱਠ ਕੇ ਨਾਲ ਹੀ।
ਜਾ ਬੂਹਾ ਖੁਲਾ ਲਾ ਭਾਨ ਕੇ, ਬੂਹਾ ਖੋਲ ਜਾ। ਹੂੰ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਆ, 4 ਵੱਜ ਗਏ ਆ ਤੇ ਆਪਾਂ ਚਾਹ ਪੀ ਕੇ ਹਟੇ ਸੀਗੇ ਹੁਣੇ ਤੇ ਭਾਂਡੇ ਆਪਾਂ ਹੁਣ ਧੋਵਾਂਗੇ, ਚਾਹ ਵਾਲੇ ਤਾਂ ਰੋਟੀ ਵਾਲੇ ਆ। ਤੇ ਇੱਧਰ ਮੰਮੀ ਘੇ ਰੱਖ ਕੇ ਗਏ ਸੀ ਸਵੇਰੇ, ਮੱਖਣੀ ਉਹ ਜਿਹੜੀ ਕੱਢੀ ਸੀਗੀ ਤੇ ਬਸ ਹੋਣ ਵਾਲਾ ਹੀ ਆ ਇਹ। ਤੇ ਨਾਲ ਦੀ ਨਾਲ ਹੀ ਬਣਾਉਣਾ ਪੈਂਦਾ ਆ, ਕਿਉਂਕਿ ਨਾ ਵੀ ਰੋਜ਼ ਹੀ ਰੋਟੀ ਚੋਪੜਦੇ ਆ ਨਾ ਜਿਹੜੀ, ਮਤਲਬ ਆਹ ਸਮਰ ਦੇ ਪਾਪਾ ਹੁਣੀ ਕੰਮ ਤੇ ਲੈ ਕੇ ਜਾਂਦੇ ਆ, ਉਹ ਵਾਲੀ ਫਿਰ ਦੇਸੀ ਘਿਓ ਨਾਲ ਰੋਟੀ ਚੋਪੜ ਦੇਈਦੀ ਆ। ਤੇ ਹੁਣ ਇਹ ਆ ਵੀ ਦਾਲਾਂ ਸਬਜ਼ੀਆਂ 'ਚ, ਜਿੱਦਾਂ ਦਾਲ ਹੋਈ, ਸਾਗ ਹੋਇਆ, ਉਹ 'ਚ ਵੀ ਘੇ ਪੈ ਜਾਂਦਾ ਆ। ਇਸ ਕਰਕੇ ਫਿਰ ਜਦੋਂ ਥੋੜ੍ਹਾ ਥੋੜ੍ਹਾ ਜਿੰਨੀ ਮਲਾਈ ਹੋ ਜਾਂਦੀ ਹਰੇਕ ਵਾਰ ਫਿਰ ਉਹ ਕਰ ਲਈਦਾ, ਨਹੀਂ ਤਾਂ ਅੱਗੇ ਅਸੀਂ ਮੱਖਣੀ ਰੱਖ ਲਈਦੀ ਸੀ ਦੋ ਵਾਰ ਦੀ ਜੋੜ ਕੇ, ਫਿਰ ਘੇ ਕੱਢੀਦਾ ਸੀਗਾ। ਤਾਂ ਹੁਣ ਅਸੀਂ ਨਾਲ ਦੀ ਨਾਲ ਕਰ ਲਈਦਾ। ਤਾਂ ਇੱਕ ਡੱਬੇ 'ਚ ਅਸੀਂ ਉਹ ਕਰਕੇ ਰੱਖਿਆ ਆ ਜਮ੍ਹਾਂ, 2 ਕੁ ਕਿੱਲੋ, ਕਿੱਲੋ ਕੁ ਹੋਣਾ ਆ, 1.5 ਕੁ ਕਿੱਲੋ। ਤੇ ਉਹਦਾ ਦੇਖਦੇ ਹਾਂ ਕੁਛ ਸਿਆਲਾਂ 'ਚ ਬਣਾਉਣੇ ਆ ਦਾਬੜਾ ਵਗੈਰਾ, ਜਿੱਦਾਂ ਕੁਛ ਵੀ ਉਹ ਪਿੰਨੀਆਂ ਪੁੰਨੀਆਂ, ਤੇ ਉਹ ਦੇਖਦੇ ਹਾਂ ਕਦੋਂ ਨੂੰ ਬਣਦੀਆਂ ਆ। ਤੇ ਆਹ ਆਪਾਂ ਇੰਨਾ ਇੰਨਾ ਕੁ ਜਿੱਦਾਂ ਵਰਤਣ ਲਈ ਇੱਦਾਂ ਰੋਜ਼ ਖਾਣ ਵਾਸਤੇ ਫਿਰ ਨਾਲ ਦੀ ਨਾਲ ਬਣਾ ਲਈਦਾ, ਉਹਨੂੰ ਨਹੀਂ ਛੇੜੀਦਾ ਹੈਗਾ। ਤੇ ਸਵੇਰੇ ਇੱਥੇ ਮੰਮੀ ਨੇ ਲੱਸੀ ਵੀ ਬਣਾਈ ਸੀਗੀ। ਤੇ ਹੁਣ ਆਪਾਂ ਭਾਂਡੇ ਧੋ ਧੋ ਕੇ ਫਿਰ ਕੱਪੜੇ ਵਗੈਰਾ ਲਾਉਂਦੇ ਆ। ਹਵਾ ਬਹੁਤ ਚੱਲ ਪਈ ਆ ਬਾਹਰ। ਤੇ ਅੱਜ ਇੰਨੇ ਕੁ ਸੀਗੇ ਕੱਪੜੇ ਥੋੜ੍ਹੇ ਸੀਗੇ ਧੋਣ ਵਾਲੇ, ਤੇ ਕੱਲ੍ਹ ਨੂੰ ਦੇਖਦੇ ਆ ਚਾਦਰਾਂ ਵਗੈਰਾ ਧੋਣੇ ਆ ਬੈੱਡਾਂ ਦੀਆਂ। ਤੇ ਠੰਡ ਜ਼ਿਆਦਾ ਹੋ ਗਈ, ਜਿਹੜੀ ਆ ਹਵਾ ਚੱਲਦੀ ਆ ਇਹਦੇ ਨਾਲ ਹੀ ਸਵੇਰ ਨੂੰ ਜ਼ਿਆਦਾ ਠੰਡ ਹੋ ਜਾਣੀ ਆ। ਤੇ ਸਮਰ ਬਾਹਰ ਗਿਆ, ਉਹਦੇ ਵੀ ਹੁਣ ਮੈਂ ਕੋਟੀ ਟੋਪੀ ਦੇ ਕੇ ਆਈ ਆ ਪਾ ਕੇ, ਤੇ ਬੂਟ ਵੀ ਪਾਏ ਆ। ਤੇ ਉਹ ਉੱਦੇ ਦੌੜਿਆ ਰਹਿੰਦਾ ਆ ਬਸ, ਉਹਨੂੰ ਜਿੱਦਾਂ ਠੰਡ ਹੀ ਨਹੀਂ ਲੱਗਦੀ ਹੁੰਦੀ। ਤੇ ਅੱਜ ਨਾ ਸਵੇਰ ਦਾ ਰੀਂ ਰੀਂ ਕਰੀ ਜਾਂਦਾ ਸੀਗਾ, ਤੇ ਫੇਰ ਇਹਨੇ ਦੁਪਹਿਰਾ ਸੁੱਤਾ, ਫੇਰ ਜਾ ਕੇ ਥੋੜ੍ਹਾ ਜਿਹਾ ਠੀਕ ਹੋਇਆ, ਹੁਣ ਖੇਡਣ ਲੱਗਾ ਆ। ਤੇ ਨਾਲੇ ਦੇਖਦੇ ਆਪਾਂ ਅੱਜ ਪਤਾ ਨਹੀਂ ਕੀ ਬਣਾਉਣਾ ਆ। ਕੱਲ੍ਹ ਤਾਂ ਚਲੋ ਸਾਗ ਬਣਾ ਲਿਆ ਸੀਗਾ ਤੇ ਕੱਲ੍ਹ ਦਾ ਤਾਂ ਦਿਨ ਲੰਘ ਗਿਆ। ਅੱਜ ਦੇਖੋ ਹੁਣ ਕੀ ਬਣਦਾ ਆ। ਰੋਜ਼ ਦੇ ਇਹੀ ਪੰਗੇ ਆ ਵੀ ਕੀ ਬਣਾਈਏ ਦਾਲਾਂ ਸਬਜ਼ੀਆਂ ਦੇ। ਸਬਜ਼ੀ ਵਾਲਾ ਭਾਈ ਵੀ ਨਹੀਂ ਆਉਂਦਾ ਹੈਗਾ ਕੋਈ ਵੀ ਇੱਧਰ ਨੂੰ, ਤੇ ਪਤਾ ਨਹੀਂ ਕਾਹਤੇ ਨਹੀਂ ਆਉਂਦੇ ਹੈਗੇ। ਪਿੰਡ ਤਾਂ ਕਹਿੰਦੇ ਆਉਂਦੇ ਆ, ਤੇ ਸਾਡੇ ਵੱਲ ਨੂੰ ਨਹੀਂ ਇੱਧਰ ਨੂੰ ਆਉਂਦਾ ਹੈਗਾ ਕੋਈ ਵੀ। ਤੇ ਸਮਰ ਦੇ ਪਾਪਾ ਗਏ ਹੋਏ ਆ, ਦੇਖੋ ਸ਼ਾਇਦ ਲਈ ਆਉਣ ਸਬਜ਼ੀ ਸੁਬਜ਼ੀ। ਕਿਹਾ ਤਾਂ ਸੀਗਾ ਉਹਨਾਂ ਨੂੰ ਵੀ ਜੇ ਟਾਈਮ ਲੱਗਾ ਤਾਂ ਸਬਜ਼ੀ ਲੈ ਆਇਓ।
ਤੇ ਉਹ ਆਉਣ ਵਾਲੇ ਹੋਣੇ ਆ। ਚਲੋ ਜੀ, ਆਪਾਂ ਹੁਣ ਆਹ ਇੱਧਰ ਦੇਖ ਲਈਏ ਕਿ ਤੇ ਇਹਨੂੰ ਪੁਣ ਪੁਣ ਕੇ ਰੱਖ ਲਵਾਂਗੇ ਫਿਰ ਆਪਾਂ, ਤੇ ਮੁੜ ਕੇ ਭਾਂਡੇ ਵਗੈਰਾ ਧੋਣੇ ਆ। ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਹੁਣ ਤੜਕਾ ਨਹੀਂ ਖਾ।
ਕਦੀ ਆਹ ਨਹੀਂ ਚੱਲਦਾ, ਕਦੀ ਉਹ ਨਹੀਂ ਚੱਲਦਾ। ਪਹਿਲਾਂ ਆਹ ਨਹੀਂ ਚੱਲਿਆ।
ਮੈਂ ਚਲਾ ਕੇ ਆਉਂਦੀ ਹਾਂ, ਕੋਈ ਨਾ, ਮੈਂ ਬਾਹਰ ਤੋਂ।
ਹਾਂਜੀ, ਲਓ ਜੀ, ਅੱਜ ਹਨੇਰਾ ਹੋ ਗਿਆ ਸਾਨੂੰ ਤਾਂ ਸਬਜ਼ੀ ਨੂੰ। ਸਮਰ ਦੇ ਪਾਪਾ ਗਏ ਸੀਗੇ ਕਿਤੇ, ਉਹ ਹੁਣ ਆਏ ਆ, ਥੋੜਾ ਟਾਈਮ ਹੋਇਆ। ਕੱਟ ਕੁੱਟ ਕੇ ਅਸੀਂ ਧੋ ਲਈ ਆ ਤੇ ਹੁਣ ਮੈਂ ਲੱਗੀ ਆ ਬਣਾਉਣ। ਇਹ ਤੇਲ 'ਚ ਬਣਾਉਣੇ, ਤੇਲ 'ਚ ਵਧੀਆ ਬਣਦੀ ਆ ਕਿਉਂਕਿ ਇਹ ਸਬਜ਼ੀ। ਸਮਰ ਨੂੰ ਅਸੀਂ ਕਹਿੰਦੇ ਆ ਬਹਿ ਜਾ ਅੰਦਰ, ਠੰਡ ਬਹੁਤ ਆ, ਤੇ ਉਹ ਮੰਨਦਾ ਹੀ ਨਹੀਂ, ਮਗਰ ਮਗਰ ਫਿਰੀ ਜਾਂਦਾ ਆ। ਨਾ ਟੋਪੀ ਲੈਂਦਾ ਆ, ਉੱਦਾਂ ਜਰਾਬਾਂ ਪਾਈਆਂ ਮੋਟੀਆਂ ਉਹਦੇ ਮੈਂ, ਤੇ ਬੂਟ ਲਾ ਦਿੱਤੇ ਉਹਨੇ। ਹਜੇ ਰੋਟੀ ਬਣਾਉਣੀ, ਫਟਾਫਟ ਤੜਕਾ ਲਾ ਦਈਏ ਸਬਜ਼ੀ ਨੂੰ ਤੇ ਫਿਰ ਆਪਾਂ ਰੋਟੀ ਬਣਾਉਣੀ ਆ। ਰੋਟੀ ਬਣਾ ਕੇ ਫਿਰ ਵਿਹਲੇ ਆ, ਫਿਰ ਇੱਕ ਅੱਧਾ ਨਾਟਕ ਨੂਟਕ ਦੇਖਦੇ ਹੁੰਦੇ ਆ ਜਾਂ ਵਲੌਗ ਵਗੈਰਾ ਦੇਖਦੇ ਹੁੰਦੇ ਸਾਰਿਆਂ ਦੇ। ਹੁਣ ਦਿਨੇ ਦੁਪਹਿਰ ਕੁ ਜਿਹੇ ਨੂੰ ਟਾਈਮ ਲੱਗਦਾ ਆ ਵਲੌਗ ਦੇਖਣ ਨੂੰ, ਜਿੱਦਾਂ ਦੇਖਦੀ ਹੁੰਦੀ ਆ ਨਾ ਜਿਹਨਾਂ ਦੇ ਮੈਨੂੰ ਵਧੀਆ ਲੱਗਦੇ ਆ। ਤੇ ਜਿੱਦਾਂ ਤਾਂ ਆਪਣੇ ਵੀ ਵਲੌਗ ਐਡਿਟ ਕਰਨਾ ਹੁੰਦਾ ਆ, ਥੰਬਨੇਲ ਸੋਚਣਾ ਹੁੰਦਾ ਆ, ਕਿੰਨਾ ਕੁਛ ਕਰਨਾ ਹੁੰਦਾ ਆ, ਤਾਂ ਇੰਨਾ ਟਾਈਮ ਨਹੀਂ ਲੱਗਦਾ। ਅੱਜ ਥੰਬਨੇਲ ਦਾ ਪਤਾ ਹੀ ਨਹੀਂ ਲੱਗਦਾ, ਰੋਜ਼ ਹੀ ਹੁਣ ਇੰਨਾ ਕੁਛ ਖਾਸ ਜਿਹਾ ਹੁੰਦਾ ਹੀ ਨਹੀਂ ਹੈਗਾ ਵੀ ਅਸੀਂ ਕੁਛ ਉਹ ਵੀ ਜੋ ਥੰਬਨੇਲ ਲਿਖੇ, ਜੋ ਵੀ ਮਾੜਾ ਮੋਟਾ ਹੁੰਦਾ ਆਪਾਂ ਉਹੀ ਲਿਖ ਦਈਦਾ ਆ, ਕਿਉਂਕਿ ਬਣਾਉਣਾ ਤਾਂ ਹੁੰਦਾ ਹੀ ਆ ਫਿਰ ਹੈਡਿੰਗ, ਇਸ ਕਰਕੇ। ਤੇ ਹਾਂ, ਮੰਮੀ ਨੇ ਮੇਥੇ ਲਿਆ ਦਿੱਤੇ ਸੀ, ਕੱਟ ਦਿੱਤੇ ਆ ਧੋ ਕੇ, ਤੇ ਧਨੀਆ ਆਪਾਂ ਬਾਅਦ ਚੋਂ ਪਾਉਣਾ ਆ। ਤੇ ਆਪਾਂ ਹੁਣ ਮਿਰਚਾਂ ਕਰ ਲਈਏ ਗ੍ਰੈਂਡ।
ਹੈਂ? ਕਾਲੀਆਂ? ਆਹੋ, ਮੈਂ ਲੱਭੀ ਜਾਂਦੀ ਕਿੰਨੇ ਦਿਨਾਂ ਦੀ, ਲੱਭਦੀਆਂ ਹੀ ਨਹੀਂ ਸੀ ਜਰਾਬਾਂ ਇਹ। ਹੁਣ ਅਸੀਂ ਲੱਗੇ ਹਾਂ ਜੀ ਰੋਟੀ ਬਣਾਉਣ। ਹਨੇਰਾ ਹੋ ਗਿਆ ਬਹੁਤ ਜ਼ਿਆਦਾ। ਤੇ ਇਹ ਬਣਦੀ ਰਹੂਗੀ ਸਬਜ਼ੀ। ਹੁਣ ਘੱਟ ਗੈਸ ਕਰ ਦਿੱਤਾ ਹੈ, ਇੱਕ ਅੱਧੀ ਵਾਰ ਦੇਖ ਲਾਂਗੇ ਉੱਠ ਕੇ ਜੇ ਟਾਈਮ ਲੱਗ ਗਿਆ। ਤੇ ਆਟਾ ਮੈਂ ਬਾਹਰ ਕੱਢ ਕੇ ਰੱਖ ਲਿਆ ਸੀ, ਸਵੇਰ ਦਾ ਗੁੰਨਿਆ ਹੈ ਮੰਮੀ ਨੇ। ਤੇ ਆਪਾਂ ਲੱਗੇ ਹਾਂ ਜੀ ਹੁਣ ਰੋਟੀ ਬਣਾਉਣ। ਹਾਂਜੀ, ਲਓ ਜੀ, ਆਪਾਂ ਸਾਰੀ ਸਫਾਈ ਕਰ ਦਿੱਤੀ ਆ, ਭਾਂਡੇ ਵਗੈਰਾ ਆਪਾਂ ਧੋ ਦਿੱਤੇ ਆ, ਰੋਟੀ ਪਾਣੀ ਵੀ ਖਾ ਲਿਆ ਆ। ਖਾ ਕੇ ਭਾਂਡੇ ਭੂੰਡੇ ਧੋ ਕੇ ਰਸੋਈ ਦਿੱਤੀ ਆ ਸਾਰੀ ਸਾਫ਼ ਕਰ। ਤੇ ਹਾਂਜੀ, ਇੱਥੇ ਆਪਾਂ ਵਲੌਗ the and ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।